ਅਟਿਆਨੂ ਇਹ ਅਵੇਅਰਨੈਸ ਆਣਾ ਬਹੁਤ ਜ਼ਰੂਰੀ ਆ ਸਵੱਛਤਾ ਹੀ ਸੇਵਾ ਹੈ ਇਹਦੇ ਨਾਲ ਇਹਨਾਂ ਨੂੰ ਜੋੜਨਾ ਔਰ ਇਹਨਾਂ ਨੂੰ ਜਿਹੜਾ ਹੈਗਾ ਪਰਸਨਲ ਹਾਈਜੀਨ ਤੋਂ ਲੈ ਕੇ ਆਪਣੇ ਮਹੱਲੇ ਦੇ ਵਿੱਚ ਜਿਹੜੇ ਕੁਦਰਤ ਦੇ ਨਾਲ ਜੋੜਨਾ ਔਰ ਸਫਾਈ ਦੇ ਨਾਲ ਬੱਚਾ ਦੇ ਵਿੱਚ ਬੱਚਾ ਨੂੰ ਸਫਾਈ ਦੀ ਅਹਿਮ ਉਹਦੀ ਕੀ ਅਹਿਮਤਾ ਹੈਗੀ ਆ ਉਹਦੀ ਕੀ ਇੰਪੋਰਟੈਂਸ ਹੈ ਬੱਚਾ ਨੂੰ ਇਹ ਪਤਾ ਹੋਵੇ ਉਹਦੇ ਨਾਲ ਬਹੁਤ ਫਰਕ ਪੈਂਦਾ ਜੀ ਤੇ ਕਿਉਂਕਿ ਮੈਨੂੰ ਯਾਦ ਆ ਕਿ ਜਦੋਂ ਮੈਂ ਵੀ ਗੱਡੀ ਚਲਾਉਂਦਾ ਸੀਗਾ ਜਦੋਂ ਕਈ ਵਾਰੀ ਹੁੰਦਾ ਸੀਗਾ ਕਿ ਕਿਤੇ ਲੇਟ ਹੋ ਗਿਆ ਤਾਂ ਜੇ ਪੈਂਬਰ ਲਾਈਟ ਤਾਂ ਵੀ ਕੱਢਦੇ ਫੜਾ ਬੱਚਿਆਂ ਨੂੰ ਘਰੇ ਸਿਖਾਉਂਦੇ ਹੁੰਦੇ ਸੀ ਬੱਚੇ ਟੋਕਦੇ ਸੀ ਬਾਕੀ ਦੇ ਨਹੀਂ ਟੋਕਦੇ ਵੱਡੇ ਬੰਦੇ ਨਾਲ ਮਿੱਤਰ ਦੋਸਤ ਵੀ ਨਹੀਂ ਟੋਕਦੇ ਬੱਚੇ ਟੋਕਦੇ ਸੀ ਕਿ ਡੈਡੀ ਜੋ ਸਾਨੂੰ ਦੱਸਿਆ ਸੀਗਾ ਉਹ ਖੁਦ ਵੀ ਕਰੋ ਮਨੂੰ ਗੱਦੀ ਉੱਪਰ ਉਲੋਂ ਵਾਲਾ ਪਾਣ ਲੱਗ ਜਾ ਤੇ ਲਾਈਟ ਆ ਗਈ ਡੈਡੀ ਅਰਗਲਾਈਜ਼ ਕਰਦੇ ਸੋ ਇਹ ਜਿਹੜਾ ਤੁਸੀਂ ਬੱਚਿਆਂ ਤੋਂ ਜਿਹੜੇ ਹੁੰਦੇ ਆ ਨਾ ਬਹੁਤ ਕੁਝ ਸਿੱਖਦੇ ਹੋ ਜੇ ਬੱਚਿਆਂ ਨੂੰ ਐਜੂਕੇਟ ਕਰਤਾ ਜਾਵੇ ਜਿਵੇਂ ਪਲਾਸਟਿਕ ਦਾ ਯੂਜ਼ ਹੈ ਇਹਨੂੰ ਆਪਾਂ ਘਟ ਕਰਨਾ ਤੇ ਜਿਹੜੀ ਇਹ ਉਮਰ ਹੁੰਦੀ ਹੈ ਸਿੱਖਣ ਦੀ ਉਮਰ ਹੁੰਦੀ ਹੈ ਬਾਅਦ ਵਿੱਚ ਆਤਾ ਨਾ ਪਈਆਂ ਹੁੰਦੀਆਂ ਬੱਚਿਆਂ ਲਈ ਉਹ ਚੀਜ਼ ਨਹੀਂ ਜਿਹੜੀਆਂ ਬੱਚਿਆਂ ਨੂੰ ਚੰਗੀਆਂ ਆਦਤਾਂ ਜੇ ਪਰਸਪਤੀ ਉਹਨਾਂ ਨੇ ਮਤਲਬ ਆਦਤ ਪਾਰਤੀ ਸਕੂਲ ਦੇ ਵਿੱਚ ਵੀ ਥੇ ਬੰਦਾਂ ਨੂੰ ਸਾਫ਼ ਕਰਨਾ ਆਉਂਦੀ ਹੈ ਇਸ਼ਨਾਨ ਕਰਨਾ ਖਾਣਾ ਖਾਣ ਤੋਂ ਪਹਿਲਾਂ ਹੱਥ ਧੋਣੇ ਆ ਤਾਂ ਉਹ ਪੱਕੀਆਂ ਬਣ ਪੱਕੀਆਂ ਹੋ ਜਾਂਦੀਆਂ ਆ ਉਸ ਸਕੂਲ ਦੇ ਵਿੱਚ ਇਸੇ ਤਰ੍ਹਾਂ ਪਲਾਸਟਿਕ ਨਹੀਂ ਯੂਜ਼ ਕਰਨਾ ਘਰ ਦੇ ਵਾਸਤੇ ਪਾਸੇ ਕੰਦ ਦੀ ਢੇਰ ਮੰਨੇ ਦੇ ਵਿੱਚ ਪਿੰਡ ਦੇ ਵਿੱਚ ਨਹੀਂ ਹੋਣਾ ਚਾਹੀਦਾ ਕੂੜਾ ਨਹੀਂ ਹੋਣਾ ਚਾਹੀਦਾ ਤਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਇਹ ਬਹੁਤ ਦਾ ਰੋਲ ਹੈ ਇਸ ਕਰਕੇ ਬਹੁਤ اچھی ਸ਼ੁਰੂਆਤ ਆ ਬੱਚਿਆਂ ਨੂੰ ਜੁੜਾਇਆ ਜਾ ਰਿਹਾ ਰੈਗੂਲਰਲੀ ਔਰ ਅਸੀਂ ਇਹਦੇ ਵਿੱਚ ਐਡ ਕਰਨ ਜਾ ਰਹੇ ਆ ਕਿ ਜਿਹੜਾ ਬੱਚਾ ਵੀ ਪਲੱਸ 2 ਕਰਦਾ ਹੈ ਜਿਹੜਾ ਵੀ ਕੋਈ ਬੱਚਾ ਗ੍ਰੈਜੂਏਸ਼ਨ ਕਰਦਾ ਉਹਨੇ ਇੱਕ ਜਿਹੜਾ ਹੈਗਾ ਨਾ ਉਹਨੂੰ ਲਾਈਫ ਸਕਿੱਲ ਕਰਨਾ ਮਤਲਬ ਕਿ ਫਸਟ ਸਟੇਜ ਦੇ ਨਾਲ ਨਾਲ ਜਿਵੇਂ ਕੋਈ ਕਿਤੇ ਕਿਸੇ ਦੀ ਨੋਜ਼ ਬ੍ਰੇਕ ਹੋ ਗਿਆ ਕਿਸੇ ਦੇ ਸੱਪ ਲੜ ਗਿਆ ਕੋਈ ਐਕਸੀਡੈਂਟ ਹੋ ਗਿਆ ਕਿਸੇ ਨੂੰ ਕਿੱਦਾਂ ਸਿਫਟ ਕਰਨਾ ਕਿਸੇ ਦੇ ਕੋਈ ਛੋਟੀ ਮੋਟੀ ਹੋਰ ਐਮਰਜੈਂਸੀ ਹੋ ਗਿਆ ਉਹਨਾਂ ਨਾਲ ਕਿਸ ਤਰ੍ਹਾਂ ਡੀਲ ਕਰਨਾ ਜਿੰਨੀ ਦੇਰ ਡਾਕਟਰ ਨਹੀਂ ਆ ਜਾਂਦਾ ਉਨੀ ਦੇਰ ਕਿਵੇਂ ਉਹਨੂੰ ਆਪਾਂ ਹਸਪਤਾਲ ਕਿਸ ਤਰ੍ਹਾਂ ਪਹੁੰਚਾਉਣਾ ਉਹਨੂੰ ਜਿੰਨੀ ਦੇਰ ਆਪਾਂ ਕੀ ਕਰ ਸਕਦੇ ਆ ਡਾਕਟਰ ਦੇ ਆਉਣ ਤੱਕ ਉਹ ਆਪਾਂ ਖੂਨ ਵਗਦਾ ਹੋਇਆ ਖੂਨ ਕਿਦਾਂ ਰੋਕ ਸਕਦੇ ਆ ਔਰ ਉਹਨੂੰ ਰੋਕਿਆ ਜਾ ਸਕਦਾ ਉਹਦੇ ਵਾਸਤੇ ਡਾਕਟਰ ਆਉਣ ਦਾ ਲੋੜ ਹੈ ਤੇ ਕਿਨ ਇਹ ਵਾਲੀ ਜਿਹੜੀ ਹੈਗੀ ਆ ਪਲੱਸ ਹੈਪੀਨੈਸ ਪ੍ਰੀਕਲੋਮ ਬੱਚਿਆਂ ਨੂੰ ਇਹਦੀ ਪ੍ਰੋਗਰੈਸ ਕਰਨਾ ਇਹ ਸਾਰਾ ਕੁਝ ਪਾਰਟ ਹੈ ਜਿਹੜੀ ਕਿ ਆਪਣੇ ਜਿਹੜੇ ਮਾਈਂਡ ਦੀ ਸਪਸ਼ਟਾ ਆਪਣੇ ਸਰੀਰ ਦੀ ਸਪਸ਼ਟਾ ਫਿਰ ਆਪਣੇ ਘਰ ਦੇ ਵਿੱਚ ਜਿਵੇਂ ਮੈਂ ਦੱਸ ਰਿਹਾ ਸੀਗਾ ਕਿ ਜੇ ਡੈਂਗੂ ਦੇ ਵਿੱਚ ਜੇ ਸਾਰੇ ਬੰਦੇ ਜਿਹੜੇ ਆ ਗਏ ਮਰੀ ਅੰਨੀ ਗੱਲ ਸਮਝ ਲੜ ਪਈ ਜਿਹੜਾ ਆਪਣਾ ਤੁਹਾਡਾ ਚਾਹ ਫ੍ਰਿਜ ਹੈ ਚਾਹ ਪੂਰਦਾ ਹੈ ਉਹਨਾਂ ਦੀਆਂ ਟ੍ਰੇਆਂ ਦੇਖਣਾ ਉਹਦੇ ਪਾਣੀ ਨੂੰ ਹਫ਼ਤੇ ਚ ਇੱਕ ਵਾਰੀ ਚ ਔਰ ਜਿਹੜੇ ਪਾਸ਼ਕਾਲ ਦੇ ਟੋਰੇ ਰੱਖਦੇ ਆ ਉਹਨੂੰ ਕਾਦਨ ਆਸ-ਪਾਸੇ ਪਾਣੀ ਨਾ ਖੜਾ ਹੋਵੇ ਜੇ ਖੜਾ ਹੋਵੇ ਤਾਂ ਉਹਦੇ ਤੇ ਜਿਹੜਾ ਬਲ ਟਾਇਲ ਹੈ ਜਿਹੜਾ ਤੁਸੀਂ ਆ ਫੋੜੇ ਬਣਾਉਣ ਲਈ ਦੂਜੀਆਂ ਚੀਜ਼ਾਂ ਦੇ ਤੇਲ ਵਰਤਦੇ ਹੋ ਉਹ ਥੋੜਾ ਜਿਹਾ ਉਹਦਾ ਛੜਕਾ ਕਰ ਦਿਓ ਜਾਂ ਜੇ ਫਿਰ ਵੀ ਮੱਛਰਾਂ ਤਾਂ ਸਾਡੇ ਸੇਵ ਅਮੈਕੋ ਨੂੰ ਦੱਸ ਦਿਓ ਤਾਂ ਉਹ ਆ ਕੇ ਕਮਿਊਨੀਕੇਸ਼ਨ ਵੀ ਕਰਦੇ ਆ ਔਰ ਐਂਟੀ ਲਾਰਵ ਸਪਰੇ ਵੀ ਕਰਦੇ ਆ ਤੇ ਆਪਾਂ ਡੰਗੂ ਵਰਗੀਆਂ ਪਵਾਨਕ ਜੁੜੀਆਂ ਹੈਗੀਆਂ ਤੁਹਾਡੀ ਚਿਕਨ ਕੋਲੀਆਂ ਗਾਉਣ ਸਵਾਇਨ ਫਲਵਾ ਰਹੇ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਅ ਕਰਾਂਗੇ ਜੀ ਦਿੱਲੀ ਦੇ ਵਿੱਚ ਚਲਦੀ ਹੈ ਸਾਡੇ ਮਤਲਬ ਇੱਥੇ ਜਿਹ ਕਿ ਆਪਣੇ ਆਗੇ ਐਜੂਕੇਸ਼ਨ ਦੇ ਸਟੋਰ ਨਾਲ ਗੱਲ ਕਰਕੇ ਇਹਦਾ ਸਿਲੇਬਸ ਬਣਾ ਕੇ ਆਪਣੇ ਟੀਚਰਸ ਟ੍ਰੇਨ ਕਰਦੇ ਅਸੀਂ ਪਹਿਲਾਂ ਅਸੀਂ ਮਾਸਟਰ ਟ੍ਰੇਨਰਸ ਟੀਚਰਸ ਨੂੰ ਟ੍ਰੇਨਿੰਗ ਦਿਆਂਗੇ ਫਿਰ ਜਿਹੜੇ ਬੱਚਾਂ ਨੂੰ ਇਹਦਾ ਇੱਕ ਵਾਰ ਸਿਲੇਬਸ ਬਣਾ ਕੇ ਮਨ ਲੱਗਦਾ ਵੀ ਜਿਹੜਾ ਇਸੇ ਜਿਹੜਾ ਬੱਚਾਂ ਦੇ ਜਿਹੜੇ ਅਨਐਸਐਸ ਦੇ ਕੈਂਪ ਹੁੰਦੇ ਆ ਮੈਂ ਉਹਦੇ ਵਾਸਤੇ ਟਾਰਗੇਟ ਕਰ ਰਿਹਾ ਕਿ ਵੀ ਇਹ ਵੀ ਇਸ ਵਾਰੀ ਕੈਂਪ ਹੈ ਉਹਨਾਂ ਨੂੰ ਅਸੀਂ ਜਿੱਥੇ ਵੀ ਪਿੰਡਾਂ ਜਾਣਾ ਦੂਜੇ ਜਾਣਾ ਉਹਨਾਂ ਨੂੰ ਆਪਣੀ ਉਹਨਾਂ ਦੀ ਸਰਵਿਸ ਹੈ ਉਹ ਅੱਗੇ ਜਾ ਕੇ ਜਿਹੜੇ ਪਿੰਡਾਂ ਦੇ ਯੂਥ ਕਲੱਬ ਹੈ ਇਹਨਾਂ ਨੂੰ ਅਸੀਂ ਮਾਸਟਰ ਟ੍ਰੇਨਰ ਤਿਆਰ ਕਰਾਂਗੇ ਕਾਲਜਿਸ ਦੇ ਵਿੱਚੋਂ भी के भी जो जो भी देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स, और व्हाट्सएप चैनल पर